ਸ਼ੌਂਕੀ ਸਰਦਾਰ, ਜਿਵੇਂ ਟੈਗਲਾਈਨ ਤੋਂ ਲੱਗਦਾ ਹੈ, warrior by blood, brothers by heart.
ਹਾਂਜੀ, ਇਹ ਫਿਲਮ ਦੋ ਤਰ੍ਹਾਂ ਨਾਲ ਸੋਚ ਸਕਦੇ ਹੋ ਤੁਸੀਂ। ਇੱਕ ਤਾਂ ਪਰਿਵਾਰਕ ਹੈ ਬਹੁਤ ਫਿਲਮ, ਦੂਜੀ ਥ੍ਰਿਲਰ ਹੈ। ਆਮ ਤੌਰ ਤੇ ਜ਼ਿਆਦਾ ਫਿਲਮਾਂ ਜਾਂ ਤਾਂ ਕਾਮੇਡੀ ਹੁੰਦੀਆਂ ਸਾਡੇ ਜਿਹੜੀਆਂ ਆਪਣੇ ਬਣਦੀਆਂ, ਜਾਂ ਫਿਰ ਥੋੜੀ ਬਹੁਤ ਇਹ ਥ੍ਰਿਲਰ ਹੈ। ਮਤਲਬ ਪੰਜਾਬੀ 'ਚ ਥੋੜ੍ਹੇ ਜਿਹੇ ਘੱਟ ਐਕਸਪੈਰੀਮੈਂਟ ਹੁੰਦਾ, ਥੋੜ੍ਹਾ ਜਿਹਾ ਇਹ ਜ਼ਿਆਦਾ ਇਹਦੇ 'ਚ ਹੁੰਦਾ, ਰਿਸਕ ਵੀ ਹੁੰਦਾ ਤੇ ਇਹਦਾ ਬਜਟ ਵੀ ਵੱਧ ਜਾਂਦਾ। ਸਾਦੀ ਮੂਵੀ ਬਣਾਉਣੀ ਥੋੜੀ ਸੌਖੀ, ਐਕਸ਼ਨ ਵਾਲੀ ਥੋੜਾ ਜਿਹਾ ਬਜਟ ਵੱਧ ਜਾਂਦਾ। ਸੋ ਟਰਾਈ ਕਰਦੇ ਹਾਂ ਵੀ ਆਪਾਂ ਥ੍ਰਿਲ ਵਾਲੀ ਬਣਾਈਏ ਤੇ ਭਵਿੱਖ 'ਚ ਵੀ ਇਦਾਂ ਦੀ ਕਰੀਏ, ਤੇ ਹੁਣ ਦੇਖਦੇ ਹਾਂ ਅੱਗੇ।
ਕੀ ਸੰਦੇਸ਼ ਦਿੰਦੀ ਹੈ?
ਦੇਖੋ, ਹਰ ਚੀਜ਼ ਵੈਸੇ ਤਾਂ ਸੁਨੇਹਾ ਨਹੀਂ ਦਿੰਦੀ। ਆਪਾਂ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਹਾਂ। ਮਸਲਨ ਜਿੱਦਾਂ ਤੁਹਾਡਾ ਅਖਬਾਰ ਹੈ, ਤੁਹਾਨੂੰ ਹਰ ਤਰ੍ਹਾਂ ਦੀ ਖਬਰ ਲਾਉਣੀ ਪੈਂਦੀ ਹੈ। ਕੁਛ ਇੱਕ ਹੁੰਦੀਆਂ ਸਮਾਜ ਨਾਲ ਜੁੜੀਆਂ, ਕੁਛ ਇੱਕ ਮਨੋਰੰਜਨ ਨਾਲ। ਸੋ ਪਰ ਇਹ ਫਿਲਮ ਇਹ ਹੈ ਵੀ ਇਹ ਰਿਸ਼ਤਿਆਂ ਦੀ ਕਹਾਣੀ ਹੈ ਵੀ ਕਈ ਵਾਰੀ ਅਸੀਂ ਬਹੁਤ ਛੋਟੀ ਜਿਹੀ ਗੱਲ ਤੋਂ ਆਪਦਾ ਈਗੋ ਚ ਆ ਕੇ ਟੁੱਟ ਜਾਂਦੇ ਇੱਕ ਦੂਜੇ ਨਾਲ। ਅਸੀਂ ਕਈ ਵਾਰੀ ਮਰਿਆਦਾ ਵੀ ਭੁੱਲ ਜਾਂਦੇ ਹਾਂ, ਪਰ ਜਦੋਂ ਬਹੁਤ ਭੀੜ ਜਾਂ ਦੁੱਖ ਪੈਂਦਾ, ਫਿਰ ਪਰਿਵਾਰ ਇਕੱਠੇ ਹੋ ਜਾਂਦੇ ਆ। ਉਸ ਤਰ੍ਹਾਂ ਦੇ ਰਿਸ਼ਤਿਆਂ ਦੀ ਕਹਾਣੀ।
ਮਾਨ ਸਾਹਿਬ, ਤੁਸੀਂ ਇਸ ਫਿਲਮ ਵਿੱਚ ਗਨ ਨੂੰ ਜਾਂ ਹਥਿਆਰ ਨੂੰ ਪ੍ਰਮੋਟ ਕਰਦੇ ਹੋਏ ਦਿਖਾਈ ਦੇ ਰਹੇ ਹੋ। ਹਾਲਾਂਕਿ ਸਰਕਾਰ ਜਿਹੜੀ ਹਰਿਆਣੇ ਦੀ ਹੈ, ਉਹ YouTube ਤੇ ਜਿਹੜੇ ਗਨ ਕਲਚਰ ਦੇ ਸੌਂਗ ਹੈਗੇ ਆ, ਉਹਨੂੰ ਹਟਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ। ਕੀ ਕਹੋਗੇ ਤੁਸੀਂ?
ਜਿਹੜੀ ਫਿਲਮ ਹੁੰਦੀ ਹੈ ਨਾ, ਉਹ ਸੈਂਸਰ ਹੁੰਦੀ ਹੈ। ਸੈਂਸਰ ਸਰਕਾਰ ਹੀ ਬਣਾਉਂਦੀ ਹੈ ਤੇ ਜਿਹੜਾ ਬੋਰਡ ਗਵਰਨਮੈਂਟ ਦੁਆਰਾ ਬਣਾਇਆ ਗਿਆ ਹੁੰਦਾ, ਜਦੋਂ ਉਹ ਪਾਸ ਕਰਦਾ ਫਿਰ ਉਹਦੀ ਪ੍ਰਵਾਨਗੀ ਹੁੰਦੀ ਹੈ। ਤੋ ਉਹ ਫਿਰ ਸਰਟੀਫਿਕੇਟ ਦਿੰਦੇ ਆ ਅਲੱਗ-ਅਲੱਗ। ਜੇ ਥੋੜਾ ਜਿਹਾ ਵਾਇਲੈਂਟ ਹੁੰਦਾ ਤਾਂ ਫਿਰ AU ਦਾ ਮਿਲ ਜਾਂਦਾ ਹੈ। ਜੇ ਫੈਮਿਲੀਅਰ ਫਿਲਮ ਲੱਗਦੀ ਉਹਨਾਂ ਨੂੰ ਰੀਜਨੇਬਲ ਫਾਈਟ, ਮਤਲਬ ਕਹਾਣੀ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ, ਫਿਰ ਉਹ ਤੁਹਾਨੂੰ ਯੂ ਦੇ ਦਿੰਦੇ ਆ। ਤੋ ਪ੍ਰਵਾਨਗੀ ਹੁੰਦੀ ਹੈ। ਸਿਸਟਮ ਜਿਹਦੇ ਚ ਅਸੀਂ ਤੁਸੀਂ ਰਹਿੰਦੇ ਆ, ਉਹ ਇੱਕ ਸੰਸਥਾ ਬਣੀ ਹੋਈ ਹੈ ਸੈਂਸਰ ਵਾਲੀ, ਉਸ ਤੋਂ ਬਾਅਦ ਹੀ ਫਿਰ ਇਜਾਜ਼ਤ ਮਿਲਦੀ ਹੈ।
ਚਲੋ, ਇਹ ਤਾਂ ਫਿਲਮ
ਸਰਕਾਰ ਦੀ ਦਲੀਲ ਇਹ ਹੈ ਕਿ ਗਨ ਕਲਚਰ ਨਾਲ ਕਿਤੇ ਨਾ ਕਿਤੇ ਗੈਂਗਸਟਰ ਪੰਜਾਬ ਤੇ ਹਰਿਆਣਾ 'ਚ ਕਾਫੀ ਵਧੇ ਨੇ।
ਨਹੀਂ, ਇਹ ਤੁਹਾਡਾ ਅਲੱਗ ਤਰ੍ਹਾਂ ਦਾ ਸਵਾਲ ਹੈ, ਇਹ ਨਾ ਤਾਂ ਫਿਲਮ ਨਾਲ ਮੁਤਲਕ ਹੈ, ਇਹ ਇੱਕ ਅਲੱਗ ਵਿਸ਼ਾ ਹੈ। ਫਿਲਮਾਂ, ਇਹ ਪਹਿਲੀ ਫਿਲਮ ਨਹੀਂ ਜਿਹੜੀ ਬਣ ਰਹੀ ਹੈ। ਫਿਲਮਾਂ ਬਣਦੀਆਂ ਤੇ ਉਹ ਸੈਂਸਰ ਪਾਸ ਕਰਦਾ ਹੈ, ਤੇ ਜੇ ਇਸ ਤਰ੍ਹਾਂ ਦੀ ਕੋਈ ਵਿਧੀ ਹੈ ਤਾਂ ਫਿਰ ਸੈਂਸਰ ਬੰਦ ਕਰ ਦੂਗਾ। ਕੋਈ ਦੇਖੋ, ਜਿਹੜਾ ਵੈਪਨ ਹੁੰਦਾ ਉਹ ਸਵੈ ਰੱਖਿਆ ਲਈ ਤਾਂ ਹੁੰਦਾ। ਤੁਹਾਡੇ ਚੋਂ ਕਿਸੇ ਦਾ ਲਾਇਸੈਂਸ ਪਤਾ ਨਹੀਂ ਬਣਿਆ। ਜਦੋਂ ਆਪਾਂ ਲਾਇਸੈਂਸ ਬਣਾਉਂਦੇ ਆ, ਉਹ ਸਵੈ ਰੱਖਿਆ ਲਈ ਹੁੰਦਾ ਹੈ। ਤੇ ਫਿਲਮ 'ਚ ਵੀ ਕੋਈ ਵੈਪਨ ਇਸ ਲਈ ਨਹੀਂ ਚੱਕੇ ਜਾਂਦੇ ਕਿ ਤੁਸੀਂ ਕੋਈ ਕਬਜ਼ੇ ਕਰਦੇ ਫਿਰਦੇ ਹੋ। ਜੇ ਕੋਈ ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਲੇ, ਫਿਰ ਕੀ ਕਰਦੇ ਹੋ? ਦੇਖੋ, ਜਦੋਂ ਕੋਰਟ ਵੀ ਪ੍ਰਵਾਨਗੀ ਦੇ ਦਿੰਦੀ ਹੈ ਨਾ, ਕੇਸ ਜਿੱਤ ਜਾਂਦੇ ਹੋ, ਫਿਰ ਤੁਹਾਨੂੰ ਕਬਜ਼ਾ ਛੁਡਾਉਣਾ ਪੈਂਦਾ ਹੈ, ਆਪ ਹੀ ਛੁਡਾਉਣਾ ਪੈਂਦਾ। ਕੋਰਟ ਸਿਰਫ ਆਰਡਰ ਕਰਦੀ ਹੈ ਕਿ ਜ਼ਮੀਨ ਤੁਹਾਡੀ ਹੋ ਗਈ ਹੁਣ।
ਸੋ ਇਹ ਸਵੈ ਰੱਖਿਆ ਦੀ ਫਿਲਮ, ਅਸਲ 'ਚ ਤੁਸੀਂ ਕਹਾਣੀ ਜਦੋਂ ਦੇਖੋਗੇ, ਜੇ ਤੁਸੀਂ ਪ੍ਰੋਮੋ ਧਿਆਨ ਨਾਲ ਦੇਖੋਗੇ, ਫਿਰ ਉਸ ਤਰ੍ਹਾਂ ਦੀ ਜਿਹੜੀ ਇਹਦੇ 'ਚ ਵਾਰ ਆ ਉਹਨੂੰ ਸਮਝੋਗੇ। ਬਾਕੀ ਸਟੇਟਸ ਦੇ ਆਪਣੇ ਆਪਣੇ ਅਲੱਗ-ਅਲੱਗ ਡਿਸੀਜਨ ਹੁੰਦੇ ਆ, ਉਹ ਨਿੱਜੀ ਪੱਧਰ ਤੇ ਕਿਸ ਤਰ੍ਹਾਂ ਦੇਖਦੇ ਆ। ਬਟ ਇਹ ਜਿਹੜਾ ਸੈਂਸਰ ਹੈ, ਇਹ ਸੈਂਟਰਲ ਮੇਰਾ ਖਿਆਲ ਗਵਰਨਮੈਂਟ ਵੱਲੋਂ ਹੁੰਦਾ।
ਮਾਨ ਸਾਹਿਬ, ਸਿੱਖ ਇਤਿਹਾਸ ਤੇ ਪਿੱਛੇ ਜਿਹੇ ਫਿਲਮਾਂ ਆਈਆਂ ਨੇ, ਅਕਾਲ ਫਿਲਮ ਆਈ, ਉਹਦਾ ਵਿਰੋਧ ਹੋ ਰਿਹਾ।
ਅਸੀਂ ਜਿਹੜਾ ਸਾਡਾ ਮੁਲਕ ਆ, ਥੋੜ੍ਹਾ ਜਿਹਾ ਜਜ਼ਬਾਤੀ ਲੋਕ ਆ ਜੇ, ਅਸੀਂ ਉਸ ਤਰ੍ਹਾਂ ਜਿਹੜੀ ਫਰੀਡਮ ਆਫ ਸਪੀਚ ਆ ਉਹਦੇ ਨਾਲ ਅਸੀਂ ਉਹਦਾ ਹੋ ਨਹੀਂ ਪਾਇਆ ਜੀ। ਸੋ ਧਾਰਮਿਕ ਵਿਸ਼ਿਆਂ ਤੇ ਘੱਟ ਹੀ ਬਣਨਗੀਆਂ, ਕਿਉਂਕਿ ਅਜੇ ਤੱਕ ਕੋਈ ਇਸ ਤਰ੍ਹਾਂ ਦਾ ਫੈਸਲਾ ਹੋਵੇ, ਕੋਈ ਸੰਸਥਾ ਬਣੇ ਜਾਂ ਕੋਈ ਕਮੇਟੀ ਬਣੇ, ਉਹ ਇੱਕ ਲਾਈਨ ਰੱਖਣਗੇ ਵੀ ਇੱਥੇ ਤੱਕ ਤੁਸੀਂ ਬਣਾ ਸਕਦੇ ਹੋ, ਇਸ ਤਰ੍ਹਾਂ ਦੇ ਕਿਰਦਾਰਾਂ ਤੇ ਬਣਾ ਸਕਦੇ ਹੋ, ਫਿਰ ਬਣਾ ਸਕਦੇ ਹੋ।
ਤਾਂ ਲੱਗਦਾ ਵੀ ਸਿੱਖ ਇਤਿਹਾਸ ਤੇ ਹੋਰ ਵੀ ਫਿਲਮਾਂ ਬਣਨੀਆਂ ਚਾਹੀਦੀਆਂ, ਜਿਹਦੇ ਨਾਲ ਜਿਹੜੇ ਸਿੱਖ ਵਾਰੀਅਰ ਨੇ ਉਹਨਾਂ ਦਾ ਨਵੀਂ ਪੀੜ੍ਹੀ ਨੂੰ ਪਤਾ ਲੱਗੇ।
ਦੇਖੋ, ਦੋ ਤਰ੍ਹਾਂ ਦੇ ਵਿਦਵਾਨ ਹੁੰਦੇ ਆ। ਕੁਛ ਇੱਕ ਦਾ ਇਹ ਨਜ਼ਰੀਆ ਹੁੰਦਾ ਹੈ, ਈਵਨ ਜਦੋਂ ਤੁਸੀਂ ਵਿਦੇਸ਼ਾਂ ਦੀ ਗੱਲ ਕਰਦੇ ਹੋ, ਉੱਥੇ ਵੀ ਇੱਕ ਵਕਤ ਸੀ ਜਦੋਂ ਪ੍ਰੋਟੈਸਟੈਂਟ ਖੜੇ ਹੋ ਗਏ ਸੀ ਤੇ ਚਰਚ 'ਚ ਵੀ ਬਹੁਤ ਉਸ ਤਰ੍ਹਾਂ ਦੀ ਲੜਾਈ ਹੋਈ, ਦੋ ਤਰ੍ਹਾਂ ਦੇ ਵਿਚਾਰ ਸੀ। ਕੁਛ ਇੱਕ ਵਿਦਵਾਨਾਂ ਨੂੰ ਲੱਗਦਾ ਕਿ ਜਿਹੜਾ ਸਿਨੇਮਾ ਇਹ ਮਾਧਿਅਮ ਨਹੀਂ ਪ੍ਰਚਾਰ ਤੇ ਪ੍ਰਸਾਰ ਦਾ। ਕੁਛ ਇੱਕ ਨੂੰ ਲੱਗਦਾ ਕਿ ਮਾਧਿਅਮ ਬਣ ਸਕਦਾ। ਉਹ ਇਹ ਜਦੋਂ ਆਪਾਂ, ਮੈਨੂੰ ਲੱਗਦਾ ਆਪਾਂ ਜਦੋਂ ਸੰਸਥਾ ਕੋਈ ਹੁੰਦੀ ਹੈ ਜਾਂ ਮਤਲਬ ਜਥੇਦਾਰ ਥਾਪਦੇ ਆ, ਤਾਂ ਇਸ ਤਰ੍ਹਾਂ ਦੇ ਫੈਸਲੇ ਉਹਨਾਂ ਕੋਲ ਹੀ ਹੋਣੇ ਚਾਹੀਦੇ ਆ। ਤੁਸੀਂ ਮੈਂ ਦਾ ਵਿਚਾਰ ਹੋ ਸਕਦਾ, ਬਟ ਜੇ ਆਪਾਂ ਸਾਰੇ ਵਿਚਾਰ ਦੇਵਾਂਗੇ ਫਿਰ ਕੁਝ ਵੀ ਨਹੀਂ ਹੋ ਸਕਦਾ। ਇਹ ਉਹਨਾਂ ਦੀ ਕਾਲ ਹੈ, ਉਹ ਕਿਸ ਤਰ੍ਹਾਂ ਸੋਚਦੇ ਆ ਜਿਹੜੇ ਲੀਡ ਕਰਦੇ ਆ। ਤੇ ਮੈਨੂੰ ਲੱਗਦਾ ਉਹ ਵਾਈਜ਼ ਹੈ, ਉਹਨਾਂ ਦੀ ਲੰਬੀ ਘਾਲਣਾ, ਉਸ ਤੋਂ ਬਾਅਦ ਉਹਨਾਂ ਨੂੰ ਰੁਤਬਾ ਮਿਲਦਾ। ਉਹਨਾਂ ਦੀਆਂ ਮੀਟਿੰਗ ਹੋਣਗੀਆਂ, ਕੁਝ ਵਕਤ ਲੱਗੂਗਾ, ਫਿਰ ਸ਼ਾਇਦ ਕੁਝ ਚੀਜ਼ਾਂ ਬਣਾ ਸਕਦੇ ਹੋਵੋਗੇ ਤੁਸੀਂ ਭਵਿੱਖ 'ਚ, ਸਾਰੀਆਂ ਨਹੀਂ।
ਮਾਨ ਸਾਹਿਬ, ਤੁਹਾਡੇ ਸਾਰੀ ਦੁਨੀਆ ਦੇ ਵਿੱਚ ਫੈਨ ਨੇ, ਪਾਕਿਸਤਾਨ 'ਚ ਵੀ ਤੁਹਾਡੇ ਬੜੇ ਫੋਲੋਅਰਸ, ਤੁਹਾਡੇ ਫੈਨਸ ਹੈ। ਇਸ ਟਾਈਮ ਜੋ ਦੇਸ਼ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਯੁੱਧ ਤਾਂ ਕੋਈ ਵੀ ਨਹੀਂ ਚਾਹੁੰਦਾ।
ਹਾਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਯੁੱਧ? ਆਪਣੇ ਚੋਂ ਕੋਈ ਨਹੀਂ ਚਾਹੁੰਦਾ। ਤੁਸੀਂ ਚਾਹੁੰਦੇ ਹੋ? ਦੇਖੋ, ਲੜਾਈ ਦਾ ਆਪਾਂ ਨਾ ਪਿੰਡਾਂ 'ਚ, ਪਿੰਡਾਂ ਦੀ ਕਹਾਵਤ ਹੈ ਵੀ ਕਲੇਸ਼ ਮਾੜਾ ਹੁੰਦਾ, ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ, ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ। ਇਹ ਫਿਰ ਮੁੱਕਦਾ ਨਹੀਂ, ਨਾ ਰੁਕਦਾ। ਇਹ ਪੂਰੀ ਸਮਰੱਥਾ ਝੋਕ ਕੇ ਅੱਗ 'ਚ ਫੇਰ ਹੀ ਮੁੱਕਦਾ, ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ। ਇਹਦੀਆਂ ਮਿਸਾਲਾਂ ਮਿਡਲ ਈਸਟ 'ਚ ਵੀ ਮਿਲਦੀਆਂ ਆਪਾਂ ਨੂੰ। ਤੁਸੀਂ ਸੀਰੀਆ ਦਾ ਹਾਲ ਦੇਖ ਲਓ, ਇਰਾਕ ਦਾ ਕੀ ਹਾਲ ਹੈ, ਆ ਹੁਣ ਆਪਣਾ ਇਜ਼ਰਾਈਲ 'ਚ ਵੀ ਚੱਲਦਾ ਹੈ, ਫਲਸਤੀਨੀਆਂ ਦਾ ਵੀ ਚੱਲਦਾ ਹੈ,
ਯੂਕਰੇਨ।
ਯੂਕਰੇਨ ਦਾ ਦੇਖੋ ਕੀ ਹਾਲ ਹੈ ਨਾ।
ਆਮ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੀ, ਦੇਖੋ, ਤੁਸੀਂ ਤੇ ਮੈਂ ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ ਹੈ। ਆਪਾਂ ਆਪਣੀ ਨਿੱਜੀ ਨਿੱਜੀ ਜ਼ਿੰਦਗੀ ਸਵੇਰੇ ਉੱਠਦੇ ਹਾਂ, ਕੰਮ ਕਰਦੇ ਹਾਂ ਤੇ ਆਪਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਦੇ ਹਾਂ, ਤੋਂ ਆਪਾਂ ਇੱਕ ਸੁਖਦ ਜ਼ਿੰਦਗੀ ਦੀ ਕਾਂਕਸ਼ਾ ਤੇ ਕਾਮਨਾ ਕਰਦੇ ਹਾਂ, ਅਗਲੀਆਂ ਜਨਰੇਸ਼ਨਾਂ ਨੂੰ ਗਰੋ ਕਰਦੇ ਹਾਂ। ਉਹ ਮੈਨੂੰ ਲੱਗਦਾ ਹਰ ਬੰਦਾ ਹੀ ਇਹਨੂੰ ਅਵੋਇਡ ਕਰਨਾ ਚਾਹੁੰਦਾ ਔਰ ਇਹ ਬਦਲਦੀ ਦੁਨੀਆ 'ਚ ਇਸ ਤਰ੍ਹਾਂ ਜਿਹੜਾ ਸਰੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘੱਟ ਇਹਦੇ ਹੱਕ 'ਚ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ, ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਜਾਂ ਮੁੱਦੇ ਤੇ ਬਹਿਸ ਕਰ ਸਕਦੇ ਹਾਂ, ਪਰ ਜਿਹੜੇ ਹੋਣ ਵਾਲੀ ਜਨਰੇਸ਼ਨ ਆ ਉਹ ਇਹਨਾਂ ਤੋਂ ਜਮੇ ਮੁਕਤ ਹੈ, ਉਹ ਇੱਕ ਅਲੱਗ ਹੀ ਜ਼ੋਨ 'ਚ ਚਲੇ ਗਏ।
ਮਾਨ ਸਾਹਿਬ, ਇਹਨਾਂ ਦਿਨਾਂ 'ਚ ਨਾ ਪੰਜਾਬ ਤੇ ਹਰਿਆਣਾ ਦਾ ਇੱਕ ਨਵਾਂ ਡਿਸਪਿਊਟ ਪੈਦਾ ਹੋ ਗਿਆ ਹੈ ਪਾਣੀ ਨੂੰ ਲੈ ਕੇ। ਪੰਜਾਬ ਕਹਿ ਰਿਹਾ ਵੀ ਹਰਿਆਣਾ ਨੂੰ ਪਾਣੀ ਨਹੀਂ ਦੇਵਾਂਗੇ, ਹਰਿਆਣਾ ਕਹਿੰਦਾ ਪਾਣੀ ਲੈ ਕੇ ਦੇਵਾਂਗੇ।
ਇਹ ਸਿਰਸਾ ਹਰਿਆਣੇ 'ਚ ਹੈ।
ਜੀ।
ਮੈਂ ਤੁਹਾਡੇ ਕੋਲ ਆਇਆ, ਆਪਣੀ ਕੋਈ ਲੜਾਈ ਹੈ?
ਨਹੀਂ, ਤੁਸੀਂ ਵੀ ਪੰਜਾਬ ਤੋਂ ਤਾਲੁਕਾਤ ਰੱਖਦੇ ਹੋ, ਤੁਹਾਡਾ ਕੀ ਰਿਐਕਸ਼ਨ ਹੈ ਪੂਰੇ ਮੁੱਦੇ?
ਤੁਸੀਂ ਹਰਿਆਣੇ ਤੋਂ, ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਲੱਗਦਾ ਕਿ ਪੰਜਾਬ ਤੇ ਹਰਿਆਣਾ ਲੜਨ? ਸਰ, ਕੀ ਹੁੰਦਾ ਨਾ, ਕੁਝ ਚੀਜ਼ਾਂ ਸਿਆਸੀ ਹੁੰਦੀਆਂ। ਜਦੋਂ ਆਪਾਂ ਵੋਟ ਪਾਉਂਦੇ ਹਾਂ ਸਾਰੇ ਤੇ ਤੁਸੀਂ ਕੁਝ ਨੁਮਾਇੰਦੇ ਚੁਣ ਲੈਂਦੇ ਹੋ, ਇਹ ਉਹਨਾਂ ਦੀ ਬਹਿਸ ਦਾ ਵਿਸ਼ਾ ਹੈ। ਤੁਸੀਂ ਅਸੀਂ ਤਾਂ ਆਮ ਲੋਕ ਹਾਂ। ਆਪਾਂ ਜਦੋਂ ਚੰਡੀਗੜ੍ਹੋਂ ਬੱਸ ਚੜ੍ਹਦੇ ਹਾਂ, ਕਰਨਾਲ ਉਤਰਦੇ ਹਾਂ ਜਾਂ ਕਰਨਾਲ ਤੋਂ ਚੜ੍ਹ ਕੇ ਅੰਮ੍ਰਿਤਸਰ ਸਾਹਿਬ ਉਤਰਦੇ ਹਾਂ, ਆਪਣਾ ਕੋਈ ਲੱਗਦਾ ਤਕਰਾਰ? ਆਮ ਲੋਕਾਂ ਦਾ ਕੋਈ ਤਕਰਾਰ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਆਪਸੀ ਗੱਲਬਾਤ ਕਰਕੇ ਜਾਂ ਆਪਸੀ ਸਮਝੌਤੇ ਨਾਲ ਹੀ ਮਾਮਲਾ ਨਿਪਟਾਉਣਾ ਚਾਹੀਦਾ?
ਮੈਂ ਉਹੀ ਤੁਹਾਨੂੰ ਦੱਸਿਆ ਕਿ ਹਰ ਵਿਸ਼ੇ ਤੇ ਹਰ ਬੰਦਾ ਜੇ ਆਪਣੀ ਗੱਲ ਆਪ ਦੱਸੂਗਾ, ਉਹਦਾ ਕੋਈ ਮਾਨਾ ਨਹੀਂ ਹੁੰਦਾ। ਮੰਨ ਲਓ ਸਿੱਖੀਜ਼ਮ ਤੇ ਫਿਲਮ ਬਣਨੀ ਚਾਹੀਦੀ ਹੈ, ਕਿਸ ਤਰ੍ਹਾਂ ਨਾਲ ਬਣਨੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਮਰਿਆਦਾ ਹੋਣੀ ਚਾਹੀਦੀ ਹੈ, ਉਹ ਕਿਸ ਹੱਦ ਤੱਕ, ਮਤਲਬ ਕਿਹੜੇ ਕਿਹੜੇ ਯੋਧਿਆਂ ਤੇ ਬਣ ਸਕਦੀ ਹੈ, ਜਥੇਦਾਰ ਸਾਹਿਬ ਫੈਸਲਾ ਕਰਨ। ਉਹ ਵਿਸ਼ਾ ਮੈਨੂੰ ਲੱਗਦੀ ਹੈ ਸਿਆਸੀ ਜ਼ਿਆਦਾ, ਉਹ ਉਹਨਾਂ ਦਾ ਵਿਸ਼ਾ।
ਮਾਨ ਸਾਹਿਬ, ਇੱਕ ਸਵਾਲ।
ਦੇਖੋ, ਆਮ ਲੋਕ ਤਾਂ ਲੜਦੇ ਆ, ਆਮ ਲੋਕ ਲੜਦੇ ਆ ਇੱਕ ਦੂਜੇ ਨਾਲ, ਛੋਟੇ ਛੋਟੇ ਮੁੱਦੇ ਤੇ ਬਹਿਸ ਕਰਦੇ ਆ। ਇਹੀ ਜਿਹੜੀ ਬਦਲਦੀ ਦੁਨੀਆ ਨਾ, ਜਿਹੜੇ ਅਮੀਰ ਲੋਕ ਇਹੀ ਤਾਂ ਚਾਹੁੰਦੇ ਆ ਵੀ ਤੁਸੀਂ ਆਪਸ ਵਿੱਚ ਲੜੀ ਜਾਓ, ਆਪਦਾ ਆਪਦਾ ਰਾਸ਼ਨ ਖਾਓ ਤੇ ਰਾਤ ਨੂੰ ਸੌਂ ਜਾਓ ਤੇ ਸਵੇਰੇ ਫੇਰ ਲੜਨ ਲੱਗ ਜਾਓ, ਫਿਰ ਤੁਸੀਂ ਆਪਦੀ ਆਪਦੀ ਗੱਲ ਹੀ ਨਹੀਂ ਕਰੋਗੇ ਕਦੇ। ਆਪਾਂ ਆਮ ਲੋਕਾਂ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਡਿਫਰੈਂਟ ਹੈ। ਜਦੋਂ ਕਿਤੇ ਦੋ ਕਬੀਲਿਆਂ ਦਾ ਝਗੜਾ ਹੁੰਦਾ ਹੈ ਆਪਣੇ ਕਿਸੇ ਸ਼ਹਿਰ 'ਚ ਜਾਂ ਕਿਸੇ ਪਿੰਡ 'ਚ, ਕੁਝ ਬੰਦੇ ਲੜਦੇ ਹੁੰਦੇ ਆ, ਬਾਕੀ ਸਾਰਾ ਪਿੰਡ ਉਹਨਾਂ ਨੂੰ ਬਚਾਉਣ ਤੇ ਹਟਾਉਣ 'ਚ ਹੁੰਦਾ। ਚਾਹ ਪਾਣੀ, ਕਿਸੇ ਦੀ ਸੱਟ ਲੱਗੀ ਆ, ਉਹਨੂੰ ਹਸਪਤਾਲ ਲੈ ਜਾਣਾ। ਸੋ ਆਵਾਮ ਬੇਸਿਕਲੀ ਇਸ ਤਰ੍ਹਾਂ ਹੀ ਸੋਚਦਾ। ਦੇਖੋ, ਕੀ ਹੁੰਦਾ ਨਾ, ਜਦੋਂ ਖੇਤਰ 'ਚ ਕੋਈ ਫਿਲਮ, ਜਿੱਦਾਂ ਹੁਣ ਪੰਜਾਬ ਮੋਹਰੀ ਰਿਹਾ ਕਿ ਫਿਲਮਾਂ ਸ਼ੁਰੂ ਹੋ ਗਈਆਂ, ਮਿਊਜ਼ਿਕ ਦਾ ਬੂਮ ਹੋ ਗਿਆ। ਤੁਸੀਂ ਦੇਖੋ, ਜਦੋਂ ਮੈਂ ਗਾਉਣ ਲੱਗਾ ਉਦੋਂ ਹਰਿਆਣੇ 'ਚ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਸੀ, ਉਹ ਉਸ ਤਰ੍ਹਾਂ ਦੀ ਜਦੋਂ ਸੱਥਾਂ ਲੱਗਦੀਆਂ ਸੀ, ਉਹ ਗਾਉਂਦੇ ਸੀ ਤੁਹਾਡੇ ਰਾਗਣੀਆਂ। ਬਟ 2005, 6, 7 ਤੋਂ ਬਾਅਦ ਹੌਲੀ ਹੌਲੀ ਇੱਥੇ ਵੀ ਨੌਜਵਾਨ ਆਰਟਿਸਟ ਬਣ ਗਏ, ਅੰਤਰਰਾਸ਼ਟਰੀ ਪੱਧਰ ਤੇ ਜਾ ਰਹੇ ਹਨ। ਐਸੇ ਤਰ੍ਹਾਂ ਤੁਸੀਂ ਦੇਖਿਓ, ਹੌਲੀ ਹੌਲੀ ਤੁਹਾਡੇ ਹਰਿਆਣਾ ਦਾ ਵੀ ਸਿਨੇਮਾ ਗਰੋ ਕਰੂਗਾ ਔਰ ਇਹ ਬਹੁਤ ਜ਼ਰੂਰੀ ਵੀ ਹੁੰਦਾ। ਹਰ ਖੇਤਰ 'ਚ ਹਰ ਤਰ੍ਹਾਂ ਦੀ ਫਿਲਮ ਦਾ ਹੋਣਾ ਜ਼ਰੂਰੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਸਿਨੇਮੇ ਦੁਆਰਾ ਦਿਖਾ ਸਕਦੇ ਹਾਂ, ਜਿਹੜੀਆਂ ਲਾਰਜਰ ਦੈਨ ਲਾਈਫ ਹੈ। ਉਹਦਾ ਨਿੱਜੀ ਜ਼ਿੰਦਗੀ 'ਚ ਆਪਾਂ ਬਹੁਤ ਕਹਾਣੀਆਂ ਦੱਸ ਨਹੀਂ ਪਾਉਂਦੇ।
ਸਾਹਿਬ, ਫੁੱਲ ਪੈਕੇਜ ਹੈ ਐਂਟਰਟੇਨਮੈਂਟ ਦਾ, ਇਸ ਫਿਲਮ ਤੋਂ ਕਿੰਨਾ ਐਂਟਰਟੇਨਮੈਂਟ ਮਿਲਣਾ ਦਰਸ਼ਕਾਂ ਨੂੰ?
ਤੁਸੀਂ ਅਲੱਗ ਇਹ ਮੈਂ ਸਾਰਾ ਕੁਝ ਤਾਂ ਨਹੀਂ ਦੱਸ ਸਕਦਾ, ਕਿਉਂਕਿ ਪ੍ਰੋਡਿਊਸਰਾਂ ਦਾ ਨਾ, ਜਦੋਂ ਅਸੀਂ ਤੁਹਾਡੇ ਨਾਲ ਗੱਲਾਂ ਕਰਦੇ ਨਾ, ਉਹ ਫਿਰ ਉਹ ਸਾਨੂੰ ਇਹ ਕਹਿੰਦੇ ਆ ਵੀ ਭਾਈ ਨਾ, ਉਹ ਆਹ ਜਿਹੜੀਆਂ ਫਿਲਮ ਦੀਆਂ ਕਹਾਣੀਆਂ ਇਹ ਨਾ ਖੋਲੋ। ਮੇਰਾ ਇਹ ਜਿੰਨੀਆਂ ਵੀ ਆਪਾਂ ਹੁਣ ਫਿਲਮਾਂ ਕਰਦੇ ਆ, ਮੇਰੀ ਕੋਸ਼ਿਸ਼ ਹੁੰਦੀ ਹੈ ਥੋੜਾ ਜਿਹਾ ਅਲੱਗ ਹੋਵੇ। ਜਿੱਦਾਂ ਸੁੱਚਾ ਸੂਰਮਾ ਅਲੱਗ ਸੀ, ਇਹ ਫਿਲਮ 'ਚ ਵੀ ਤੁਸੀਂ ਮੈਨੂੰ ਅਲੱਗ ਹੀ ਦੇਖੋਗੇ। ਇਸ ਫਿਲਮ ਦਾ ਬੇਸਿਕਲੀ ਕਰਕਸ ਇਹ ਹੈ, ਦੇਖੋ, ਵੈਸੇ ਤਾਂ ਹਰ ਬੰਦੇ ਦਾ ਆਪਣਾ ਆਪਣਾ ਨਜ਼ਰੀਆ ਹੈ ਫਿਲਮਾਂ ਬਣਾਉਣ ਦਾ ਜਾਂ ਅਦਾਕਾਰੀ ਦਾ। ਪੱਗ ਮੈਂ ਪਹਿਲਾਂ ਬੰਨੀ ਸੀ ਹਵਾਏਂ 'ਚ, ਉਹਦੇ 'ਚ ਵੀ ਜਿਹੜਾ ਕਿਰਦਾਰ ਸੀ, ਫਿਰ ਮੈਂ ਉਸੇ ਤਰ੍ਹਾਂ ਦਾ ਨਿਭਾਇਆ। ਐਸੇ ਤਰ੍ਹਾਂ ਫਿਰ ਬਾਜ ਸੀ। ਇਸ ਫਿਲਮ 'ਚ ਵੀ ਜੇ ਪੱਗ ਬੰਨੀ ਹੈ ਤਾਂ ਫਿਰ ਇੱਕ ਅਲੱਗ ਤਰ੍ਹਾਂ ਦਾ ਹੀ ਕਿਰਦਾਰ ਮਿਲੂਗਾ ਤੁਹਾਨੂੰ।
ਮਾਨ ਸਾਹਿਬ,
ਮੈਂ ਆਪਣੇ ਕਿਰਦਾਰ ਨਾਲ ਤੁਹਾਨੂੰ ਸੰਤੁਸ਼ਟ ਕਰੂੰਗਾ। ਬਾਕੀ ਜਿਹੜੇ ਸਾਡੇ ਬਾਕੀ ਆਰਟਿਸਟ ਹੈ, ਤੁਸੀਂ ਆਪ ਦੀ ਜ਼ਿੰਮੇਵਾਰੀ ਆਪ ਚੱਕ ਲਓ।
ਮਾਨ ਸਾਹਿਬ,
ਨਿਮਰਤ ਜੀ, ਤੁਸੀਂ ਇਸ ਫਿਲਮ ਤੋਂ ਡੈਬਿਊ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਮਾਨ ਸਾਹਿਬ ਨਾਲ ਕੰਮ ਕਰਕੇ?
ਹਾਂਜੀ। ਮੈਨੂੰ ਲੱਗਦਾ ਹੈ ਇਸ ਤੋਂ ਵਧੀਆ ਡੈਬਿਊ ਹੋ ਹੀ ਨਹੀਂ ਸਕਦਾ ਸੀ। ਮੈਂ ਬੜੇ ਵਧੀਆ ਗ੍ਰਹਿ ਲੈ ਕੇ ਆਈ ਹਾਂ, ਠੀਕ ਹੈ, ਕਿ ਮੇਰਾ ਜਿਹੜਾ ਡੈਬਿਊ ਹੋ ਰਿਹਾ ਹੈ, ਇਹ ਮਾਨ ਸਾਹਿਬ ਦੇ ਨਾਲ ਹੈਗਾ। ਅਸੀਂ ਸਾਰੇ ਸਰ ਦੇ ਫੈਨ ਨੇ ਤੇ ਇਹੀ ਕਵਾਂਗੀ ਕਿ ਇਹ ਐਕਸਪੀਰੀਅੰਸ ਮੇਰੇ ਲਈ ਇੰਨਾ ਵਧੀਆ ਰਿਹਾ ਹੈ ਤੇ ਕਿਉਂਕਿ ਮੈਂ ਇੱਕ ਨਈ ਇੰਡਸਟਰੀ 'ਚ ਕਦਮ ਰੱਖ ਰਹੀ ਹਾਂ, ਮੈਨੂੰ ਬੜਾ ਚੰਗਾ ਵਧੀਆ ਫੀਲ ਹੁੰਦਾ ਹੈ ਕਿ ਹੁਣ ਸਰ ਮੇਰੇ ਮੈਂਟਰ ਨੇ, ਹੈ ਨਾ। ਮੈਨੂੰ ਲੱਗਦਾ ਹੈ ਕਿ ਅੱਗੇ ਵੀ ਜਦੋਂ ਮੈਂ ਕੰਮ ਕਰਾਂਗੀ, ਸਰ ਨਾਲ ਸਲਾਹ ਮਸ਼ਵਰਾ ਕਰਕੇ ਹੀ ਮੈਂ ਆਪਣੇ ਲਈ ਕਰੀਅਰ ਲਈ ਡਿਸੀਜਨਸ ਵੀ ਲਵਾਂਗੀ ਤੇ ਉਹਨਾਂ ਨੇ ਹਮੇਸ਼ਾ ਹੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਕੀਤਾ ਹੈ। ਡਿਸਪਾਈਟ ਦਾ ਫੈਕਟ ਕਿ ਮੇਰੇ ਲਈ ਇਹ ਸਭ ਕੁਝ ਬਹੁਤ ਨਇਆ ਹੈ, ਬਟ ਮੈਨੂੰ ਇੰਨਾ ਕੰਫਰਟੇਬਲ ਫੀਲ ਕਰਾਇਆ ਕਿ ਵਾਕਈ ਲੱਗਦਾ ਹੈ ਕਿ ਮੈਂ ਆਪਣੇ ਘਰ ਆਈ ਹਾਂ।
ਸ਼ੂਟਿੰਗ ਦੇ ਦੌਰਾਨ ਕੁਝ ਇਸ ਤਰ੍ਹਾਂ ਦੀ ਗੱਲ ਕੋਈ ਖਾਸ ਦੱਸਣਾ ਚਾਹੋ ਤੁਸੀਂ? ਮਾਨ ਸਾਹਿਬ ਕਈ ਵਾਰੀ ਬੜੀ ਸੀਰੀਅਸ ਗੱਲ ਕਹਿ ਜਾਂਦੇ ਨੇ, ਜਿਹੜੀ ਅੱਗੇ ਜ਼ਿੰਦਗੀ 'ਚ ਬੜੀ ਕੰਮ ਆਉਂਦੀ ਹੈ।
ਇੱਕ ਮੈਂ ਚੀਜ਼ ਕਹਾਂਗੀ ਜਿਹੜੀ ਮੈਂ ਸਰ ਨੂੰ ਆਬਜ਼ਰਵ ਕਰਕੇ ਰਿਅਲਾਈਜ਼ ਕੀਤੀ। ਇੱਕ ਆਰਟਿਸਟ ਦੇ ਲਈ ਹਮੇਸ਼ਾ ਪ੍ਰੈਜ਼ੈਂਟ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਆਪਣੀ ਕ੍ਰੀਏਟੀਵਿਟੀ ਨੂੰ ਜਗਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇੱਕ ਮੈਨੂੰ ਇਨਸੀਡੈਂਟ ਯਾਦ ਹੈ, ਇੱਕ ਡਾਇਰੈਕਟਰ ਸਾਹਿਬ ਆਏ ਸੀ, ਉਹ ਸਰ ਨੂੰ ਆਪਣੀ ਫਿਲਮ ਦਾ ਟ੍ਰੇਲਰ ਦਿਖਾ ਰਹੇ ਸੀ, ਠੀਕ ਹੈ, ਤੇ ਉਹ ਟ੍ਰੇਲਰ ਦੇਖ ਕੇ ਹੀ ਸਰ ਦੀ ਕ੍ਰੀਏਟੀਵਿਟੀ ਨਾ ਇਸ ਤਰ੍ਹਾਂ ਦੀ ਹੈਗੀ ਹੈ ਕਿ ਉਹਨਾਂ ਨੇ ਲਿਖ ਲਿਆ ਤੇ ਉਹਨਾਂ ਨੇ ਕਿਹਾ ਕਿ ਮੇਰਾ ਨਾ ਅਗਲਾ ਗਾਣਾ ਰੈਡੀ ਹੈ।
ਤੇ ਉਨਾ ਅਵੇਅਰ ਹੋਣਾ, ਆਪਣੀ ਕ੍ਰੀਏਟੀਵਿਟੀ ਨਾਲ ਜੁੜੇ ਰਹਿਣਾ ਤੇ ਹਰ ਥਾਂ ਤੇ ਮੈਜਿਕ ਲੱਭਣਾ, ਤੇ ਉਹ ਮੈਨੂੰ ਲੱਗਦਾ ਉਹਨਾਂ that is what is extraordinary about sir. ਤੇ ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਇਨਸਪੀਰੇਸ਼ਨ ਫੀਲ ਹੁੰਦੀ ਹੈ ਕਿ ਮੈਂ ਵੀ ਐਜ਼ ਐਨ ਆਰਟਿਸਟ ਆਪਣੇ ਆਪ ਨੂੰ ਹੋਰ ਪੁਸ਼ ਕਰਾਂ ਤੇ ਹੋਰ ਵਧੀਆ ਕੰਮ ਕਰਾਂ।
मान साहब, आप बता दीजिए, खट्टा मीठा पल कोई बढ़िया सा कोई हो।
ਖੱਟਾ ਪਲ ਸਮੋਸੇ ਨਾਲ ਸੌਸ ਖਾ ਲਈ ਸੀ ਕਈ ਵਾਰੀ ਗੁਲਾਬ। ਅਸਲ 'ਚ ਕੀ ਹੈ, ਜਿਹੜੀ ਸਾਡਾ ਇਸ ਵਾਰ ਜਿਹੜਾ ਯੂਨਿਟ ਹੈ ਨਾ, ਇਹ ਬੜਾ ਸਾਰੇ ਬੜੇ ਮੈਚੁਰ ਸੀ, ਮਤਲਬ ਦਿਮਾਗੀ ਤੌਰ ਤੇ ਬਹੁਤ, ਮਤਲਬ ਹਾਲਾਂਕਿ ਇਹ ਦੋ ਸਾਡੀਆਂ ਗੁੱਡੀਆਂ ਨਵੀਆਂ ਸੀ, ਬਟ ਜ਼ਹਿਨੀ ਤੌਰ ਤੇ ਬਹੁਤ ਮੈਚੁਰ ਸੀ। ਔਰ ਜਦੋਂ ਵੀ ਕੋਈ ਡਿਸਕਸ਼ਨ ਹੁੰਦੀ ਸੀ ਤਾਂ ਫਿਲਮ ਦੇ ਮੁਤਲਕ ਹੁੰਦੀ ਸੀ। ਕੁਝ ਫਿਲਮ ਦੀ ਜਿਹੜੀ ਸਾਡੀ ਪ੍ਰੈਜੈਂਟੇਸ਼ਨ ਹੈ ਨਾ, ਇਹ ਨਾ ਫਾਸਟ ਫਾਰਵਰਡ, ਮਤਲਬ ਥੋੜੀ ਜਿਹੀ ਅੱਗੇ ਫਿਰ ਥੋੜੀ ਜਿਹੀ ਰਿਵਰਸ ਬੈਕ, ਇਦਾਂ ਫਲਿੱਪ ਕਰਦੀ ਹੈ ਕਹਾਣੀ ਜਾਂਦੇ ਜਾਂਦੇ। ਉਹਦੇ ਚ ਬਹੁਤਾ ਪਾਰਟ ਜਿੱਦਾਂ ਇਹਨਾਂ ਦਾ ਤੇ ਗੁਰੂ ਦਾ ਜ਼ਿਆਦਾ ਕਿਰਦਾਰ ਸੀ ਜਿਹੜਾ ਬਾਹਰ ਸ਼ੂਟ ਹੋਇਆ। ਜਿਹੜੀ ਮੇਰੀ ਜਰਨੀ ਉਹ ਇਹਨਾਂ ਸਾਰਿਆਂ ਤੋਂ ਥੋੜੀ ਜਿਹੀ ਅਲੱਗ ਸੀ। ਸੋ ਮੇਰੇ ਸੀਨ ਬਹੁਤੀ ਸ਼ੂਟਿੰਗ 'ਚ ਅਲੱਗ ਸੀ। ਸੋ ਕੁਛ ਇੱਕ ਜਿਹੜੇ ਸੀਨ ਸੀ ਅਸੀਂ ਇਕੱਠੇ ਹੁੰਦੇ ਸੀ, ਅਦਰਵਾਈਜ਼ ਸਾਰੇ ਸਾਰੇ ਸਿਆਣੇ ਸੀ, ਕੋਈ ਇਦਾਂ ਦੀ ਗੱਲ ਕਦੇ ਹੋਈ ਨਹੀਂ। ਹਾਸਾ ਮਜ਼ਾਕ ਹੁੰਦਾ ਨਾ, ਅਸਲ 'ਚ ਫਿਲਮ ਦੀ ਕਹਾਣੀ ਉਹ ਸੀਰੀਅਸ ਸੀ, ਉਸ ਤਰ੍ਹਾਂ ਦੇ ਪਲ ਫਿਰ ਜੁੜੇ ਵੀ ਨਹੀਂ ਕਿ ਨਹੀਂ ਤਾਂ ਕਈ ਵਾਰੀ ਆਪਾਂ ਜਦੋਂ ਡਾਇਲਾਗ ਬੋਲਦੇ ਹਾਂ ਕੋਈ ਉਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ।
ਸਵਾਲ ਮੈਂ ਫਿਰ ਦੁਹਰਾ ਦੇਣਾ, ਅਧੂਰਾ ਰਹਿ ਗਿਆ ਸੀਗਾ। ਜੰਗ ਦੇ ਮੈਦਾਨ 'ਚ ਖੜਾ ਇਸ ਟਾਈਮ ਭਾਰਤ ਤੇ ਪਾਕਿਸਤਾਨ।
ਨਹੀਂ, ਹੋਣੀ ਅਜੇ ਲੱਗਣੀ ਹੈ ਮੈਨੂੰ ਲੱਗਦੀ।
ਮੈਂ ਸਵਾਲ ਪੂਰਾ ਕਰਨਾ ਸਰ। ਉਹਦਾ ਖਾਮਿਆਜਾ ਜਿਹੜਾ ਹੈ ਉਹ ਕਲਾਕਾਰਾਂ ਨੂੰ ਭੁਗਤਣਾ ਪੈ ਰਿਹਾ ਹੈ। ਇੱਥੋਂ ਦੇ ਕਲਾਕਾਰਾਂ ਨੂੰ ਬੈਨ ਕੀਤਾ ਜਾ ਰਿਹਾ, ਪਾਕਿਸਤਾਨ ਦੇ ਵਿੱਚ ਇੰਡੀਆ ਦੇ ਕਲਾਕਾਰਾਂ ਨੂੰ ਬੈਨ ਕੀਤਾ ਜਾ ਰਿਹਾ, ਕਿੱਦਾਂ ਦੇਖਦੇ ਹੋ?
ਹਵਾ ਨੂੰ ਰੋਕਿਆ ਨਹੀਂ ਜਾ ਸਕਦਾ, ਹਵਾ ਚੱਲਦੀ। ਜਿਹੜੇ ਆਰਟਿਸਟ ਹੁੰਦੇ ਨਾ, ਉਹ ਸਾਂਝੇ ਹੁੰਦੇ ਸਾਰਿਆਂ ਦੇ। ਹਾਂ, ਅਸੀਂ ਕਈ ਵਾਰੀ ਸਾਡਾ ਨਿੱਜੀ ਹੁੰਦਾ ਕਿ ਵਿਹਾਰ ਤੇ ਵਿਚਾਰ ਅਸੀਂ ਕਈ ਵਾਰੀ ਨਹੀਂ ਪਸੰਦ ਕਰਦੇ ਔਰ ਕਈ ਵਾਰੀ ਨਜ਼ਰੀਆ ਅਲੱਗ ਹੁੰਦਾ, ਆਰਥਿਕ ਤੌਰ ਤੇ ਅਸੀਂ ਅਲੱਗ ਸੋਚਦੇ ਹਾਂ। ਪਰ ਮੈਨੂੰ ਲੱਗਦਾ ਆਪਾਂ ਸਾਰੇ ਜਿਹੜੇ ਨਾਰਥ ਇੰਡੀਆ ਵਾਲੀ ਬੈਲਟ ਹੈ, ਇਹ ਬਹੁਤ ਲਿਬਰਲ ਹੈ, ਆਪਸ 'ਚ ਮਿਲਾਪੜੇ ਆਪਾਂ। ਨਾਰਥ ਇੰਡੀਆ ਮਹਿਮਾਨ ਨਵਾਜ਼ੀ ਲਈ ਬਹੁਤ ਚੰਗੀ ਤਰ੍ਹਾਂ ਜਾਣਿਆ ਜਾਂਦਾ। ਆਪਣੇ ਨਹੀਂ ਕਹਿੰਦੇ ਜੇ ਕੋਈ ਦੁਸ਼ਮਣ ਵੀ ਆ ਜਾਏ ਘਰੇ, ਫਿਰ ਉਹਨੂੰ ਵੀ ਬੰਦਾ ਬਿਠਾ ਕੇ ਚਾਹ ਪਿਆਉਂਦਾ। ਸੋ ਖਮਿਆਜਾ ਅਸਲ 'ਚ ਹੁਣ ਕਿੱਥੇ ਕਿੱਥੇ ਰੋਕਣਗੇ ਫਿਰ? ਉਹ ਇੰਟਰਨੈਟ ਬਹੁਤ ਵਾਸਟ ਹੈ, ਬਹੁਤ ਦੂਰ ਦੁਰਾਡੇ ਗੱਲਾਂ ਪਹੁੰਚ ਜਾਂਦੀਆਂ। ਆਹ ਤਲਖੀ ਹੋ ਜਾਂਦੀ ਹੈ। ਕੁਝ ਆਰਟਿਸਟ ਕਈ ਵਾਰੀ ਸਿਆਸਤ ਨਾਲ ਜੁੜੇ ਹੁੰਦੇ ਆ, ਉਹਨਾਂ ਦਾ ਉਹ ਨਜ਼ਰੀਆ ਹੁੰਦਾ। ਪਰ ਜੰਗ ਲੱਗਦੀ ਤਾਂ ਨਹੀਂ ਲੱਗਦੀ ਅਜੇ ਤਾਂ, ਅਜੇ ਰੌਲਾ ਹੀ ਹੈ, ਤਾਂ ਵੜਕਾ ਹੀ ਹੈ।
ਮਾਨ ਸਾਹਿਬ, ਤੁਸੀਂ ਅੱਛੀਆਂ ਫਿਲਮਾਂ ਦੀ ਗੱਲ ਕੀਤੀ। ਅੱਜ ਕੱਲ੍ਹ OTT platform ਤੇ ਜੋ ਪਰੋਸਿਆ ਜਾ ਰਿਹਾ ਹੈ,
ਅਸ਼ਲੀਲਤਾ ਜ਼ਿਆਦਾ ਦਿਖਾਈ ਜਾ ਰਹੀ ਹੈ।
ਕੀ ਕਹਿਣਾ ਚਾਹੋਗੇ?
ਉਹੀ ਗੱਲ ਜਿਹੜੀ ਆਪਾਂ ਗੱਲ ਕਰਦੇ ਸੀ ਨਾ ਵੀ ਤੁਸੀਂ ਇੱਕ ਲਿਮਟ ਤੱਕ, ਮੰਨ ਲਓ ਹੁਣ ਤੁਹਾਡੇ ਹਰਿਆਣਾ ਦੇ ਆਰਟਿਸਟ ਹੈ, ਤੁਹਾਡੀ ਗਵਰਨਮੈਂਟ ਕਹਿੰਦੀ ਹੈ ਕਿ ਵੈਪਨ ਵਾਲੇ ਗਾਣੇ ਨਹੀਂ ਹੋਣੇ ਚਾਹੀਦੇ YouTube ਤੇ, ਬਟ ਜੇ ਤੁਸੀਂ Netflix ਤੇ ਜਾਂਦੇ ਹੋ ਜਾਂ Amazon ਤੇ ਜਾਂਦੇ ਹੋ ਜਾਂ ਹੋਰ ਬਹੁਤ ਫਾਰਮੈਟ, ਉਹਨਾਂ ਨੂੰ ਵੀ ਛੱਡੋ ਤੁਸੀਂ, ਇੰਨੇ ਐਪ ਬਣ ਗਏ ਜਿਹੜੇ ਮਤਲਬ ਤੁਸੀਂ ਨਾਂ ਲੈਣਾ ਵੀ ਨਹੀਂ ਚੰਗਾ ਸਮਝਦੇ ਉਹਨਾਂ ਦਾ, ਹਨਾ? You Can't stop it. ਇਹ ਹੁਣ ਦੁਨੀਆ ਹੈ, ਇਹਨੂੰ ਤੁਸੀਂ ਕਿੱਥੇ ਤੱਕ ਰੋਕੋਗੇ?
ਲੱਗਦਾ ਨਹੀਂ ਤੁਹਾਨੂੰ ਕਿ ਸੰਸਕ੍ਰਿਤੀ ਖਤਮ ਹੁੰਦੀ ਜਾ ਰਹੀ ਹੈ?
ਔਰ
ਅੱਜ ਦੇ ਬੱਚੇ ਕੱਲ੍ਹ ਨੂੰ ਕੀ ਸਿੱਖਣਗੇ?
ਦੇਖੋ, ਜਿਹੜਾ ਕਲੋਨੀਅਲ ਰੂਲ ਸੀ ਨਾ, ਉਹ ਕੁਝ ਲੋਕਾਂ ਨੂੰ ਲੱਗਦਾ ਕਿ ਉਹ ਰਾਜ ਕਰਨ ਆਏ ਸੀ। ਮੈਨੂੰ ਲੱਗਦਾ ਉਹ ਆਪਦਾ ਕਲਚਰ ਛੱਡਣ ਆਏ ਸੀ। ਉਹਨਾਂ ਨੂੰ ਪਤਾ ਹੈ ਕਿ ਜਿਹੜਾ ਰਾਜ ਹੈ ਉਹਦੀ ਇੱਕ ਸੀਮਾ ਹੋ ਸਕਦੀ ਹੈ, ਕੁਝ ਸਾਲ ਹੋ ਸਕਦੇ ਹੈ, ਜਦੋਂ ਕੋਈ ਕਮਿਊਨਿਟੀ ਜਾਗਰੂਕ ਹੋ ਜੂਗੀ, ਫਿਰ ਉਹ ਸਵਾਲ ਖੜੇ ਕਰੂਗੀ, ਜਦੋਂ ਐਜੂਕੇਟ ਹੋਊਗੀ। ਅਸਲ 'ਚ ਉਹ ਆਪਦਾ ਥਾਟ ਛੱਡ ਗਏ। ਹੁਣ ਆਪਾਂ ਸਾਰੇ ਵੈਸਟ ਦੇ ਥਾਟ ਤੇ ਆ। ਵੈਸੇ ਤਾਂ ਇਸ ਮੁਲਕ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ ਤੇ ਰੁਪਈਏ 'ਚ ਖਾਸੇ ਡਾਲਰ ਪਾਉਂਡ ਆ ਜਾਂਦੇ ਸੀ ਕਿਸੇ ਟਾਈਮ, ਬਟ ਉਹ ਬ੍ਰਿਲੀਅੰਟ ਲੋਕ, ਉਹਨਾਂ ਨੇ ਖਿੱਚ ਲਿਆ ਸਾਰਾ ਕੁਝ। ਅੱਜ ਸਾਨੂੰ ਉੱਥੇ ਜਾਣਾ ਪੈ ਗਿਆ। ਉਹਦੀ ਤਰਾਸਦੀ ਕੀ ਹੈ ਕਿ ਸਾਡਾ ਸਿਸਟਮ ਜਾਂ ਤਾਂ ਵਕਤ ਦੇ ਹਿਸਾਬ ਨਾਲ ਨਹੀਂ ਚੱਲ ਰਿਹਾ ਜਾਂ ਬਦਲਦੀ ਦੁਨੀਆ ਦੇ ਸਰੂਪ 'ਚ ਅਸੀਂ ਪਛੜ ਗਏ। ਨਹੀਂ ਹੋਣਾ ਤਾਂ ਇਹ ਚਾਹੀਦਾ ਕਿ ਇੰਡਸ ਵੈਲੀ ਤਾਂ ਦੇਖੋ ਕਿੰਨੀ ਪੁਰਾਣੀ ਸਿਵਲਾਈਜੇਸ਼ਨ ਹੈ, ਕੀ ਨਹੀਂ ਇੱਥੇ।
सिरसा के अंदर आपकी बहुत बड़ी फैन फॉलोइंग है और सिरसा के अंदर नशे का बहुत ज्यादा प्रकोप फैला है। आप सिरसा के युवाओं का, हरियाणा के युवाओं का क्या संदेश देंगे?
ਸਮਾਜ 'ਚ ਹਰ ਤਰ੍ਹਾਂ ਦਾ ਵਰਗ ਹੁੰਦਾ ਹੈ। ਜੇ ਆਪਾਂ ਸਿਰਫ ਨਸ਼ੇੜੀਆਂ ਨੂੰ ਦੇਖਾਂਗੇ, ਫਿਰ ਸਾਨੂੰ ਲੱਗਦਾ ਕਿ ਸਾਡਾ ਸਮਾਜ ਨਸ਼ੇੜੀ ਹੋ ਗਿਆ। ਹੁਣ ਆਪਾਂ ਕਿੰਨੇ ਬੰਦੇ ਖੜੇ ਆ, ਕਿੰਨੇ ਕੁ ਹੈ ਜਿਹੜੇ ਇਹਨਾਂ 'ਚ ਆਪਾਂ ਨੂੰ ਛੋਟੀ ਉਮਰ ਦੇ ਵੀ ਖੜੇ ਆ ਬੱਚੇ। ਕੋਈ ਨਸ਼ਾ ਨਸ਼ਾ ਤਾਂ ਨਹੀਂ ਕਰਦੇ? ਤੂੰ ਬਲੌਗਰ ਕਰਦਾ ਕਿ ਨਹੀਂ? ਓਕੇ। ਦੇਖੋ, ਜਦੋਂ ਨਾ ਆਪਾਂ ਕਿਸੇ ਚੀਜ਼ ਦੀ ਰੇਸ਼ੋ ਕੱਢਦੇ ਆ, ਜਦੋਂ ਕੋਈ ਸਰਵੇ ਹੁੰਦਾ, ਉਹ ਐਸੇ ਤਰ੍ਹਾਂ ਹੁੰਦਾ ਜਿੱਦਾਂ ਆਪਾਂ ਕਿੰਨੇ ਜਣੇ ਆ, ਇਹਨਾਂ ਚੋਂ ਆਪਾਂ ਦੇਖੀਏ ਕਿੰਨੇ ਕੁ ਨਸ਼ੇੜੀ ਆ। ਇਹਦੇ ਦੋ ਹੀ ਤਰੀਕੇ ਆ। ਕਿਸੇ ਵੀ ਨਸ਼ੇ ਨੂੰ ਸਿਸਟਮ ਨਹੀਂ ਖਤਮ ਕਰ ਸਕਦਾ, ਕਿਉਂਕਿ ਸਿਸਟਮ 'ਚ ਲੂਪ ਹੋਲ ਬਹੁਤ ਹੁੰਦਾ ਹੈ। ਨਸ਼ੇ ਨੂੰ ਸਮਾਜ ਸੇਵੀ ਜਾਂ ਕੋਈ ਇਸ ਤਰ੍ਹਾਂ ਦੀਆਂ ਸੰਸਥਾਵਾਂ ਸੌਖਾ ਕਰ ਸਕਦੀਆਂ, ਜਿਹੜੇ ਸਪਿਰਚੁਅਲੀ ਤੁਹਾਨੂੰ ਕੋਈ ਗਾਈਡ ਕਰਨ ਜਾਂ ਤੁਹਾਡਾ ਬ੍ਰੇਨ ਜਿਹੜਾ ਤੁਹਾਡਾ ਬਦਲਣ ਦੀ ਕੋਸ਼ਿਸ਼ ਕਰਨ, ਹਨਾ, ਉਸ ਤਰ੍ਹਾਂ ਦੇ ਲੋਕ ਤੁਹਾਨੂੰ ਚਾਹੀਦੇ ਆ। ਔਰ ਜੇ ਤੁਸੀਂ ਪਿੰਡ ਪੱਧਰ ਤੇ ਐਫਰਟ ਕਰੋਗੇ, ਮੰਨ ਲਓ ਹੁਣ ਤੁਹਾਡੇ ਪਿੰਡ 'ਚ 1000 ਬੰਦਾ, 1000 ਬੰਦੇ 'ਚ ਮੰਨ ਲਓ 150 ਨੌਜਵਾਨ, 150 ਚੋਂ 10 ਕਰਦੇ ਹੋਣਗੇ, 15। ਕੋਈ ਇੱਕ ਪਿੰਡ ਪੱਧਰ ਤੇ ਜੇ ਜ਼ਿੰਮੇਵਾਰੀ ਚੱਕੋਗੇ, ਫਿਰ ਇਹ ਚੀਜ਼ਾਂ ਕਰ। ਨਸ਼ਾ ਤਾਂ ਪੂਰੀ ਦੁਨੀਆ 'ਚ ਬਹੁਤ ਹੈ, ਵੈਸਟ 'ਚ ਤਾਂ ਸਾਡੇ ਨਾਲੋਂ ਬਹੁਤ ਜ਼ਿਆਦਾ, ਉੱਥੇ ਤਾਂ।
मान साहब, एक सवाल पूछूंगा, मेरी लास्ट सवाल, आप ईमानदारी से इसका जवाब देना। पंजाब में ऐसे कई आर्टिस्ट हैं जिनका भविष्य अब राजनीति के तौर पर उभर आया है। ओके, के आपके सीएम साहब हैं, अपने
ਸਿੰਗਰ ਅਨਮੋਲ ਗਗਨ।
ਤੁਸੀਂ ਇਹ ਗੁੱਡੀ ਨੂੰ ਪੁੱਛ ਲਓ ਸਵਾਲ, ਇਹਨੇ ਗੁੱਸੇ
नहीं सर, ਕੀ ਤੁਹਾਡਾ ਜੀ, ਹੰਸਰਾਜ ਹੰਸ ਸਾਹਿਬ ਹੋ ਗਏ, ਕੀ ਤੁਹਾਡਾ ਜੀ ਨਹੀਂ ਕੀਤਾ ਕਦੀ ਵੀ ਰਾਜਨੀਤੀ ਜਾਈਏ, ਅੱਗੇ ਭਵਿੱਖ ਬਣਾਈਏ, ਐਮਪੀ ਬਣੀਏ, ਐਮਐਲਏ ਬਣੀਏ, ਸੀਐਮ ਸਾਹਿਬ ਬਣੀਏ?
ਦੇਖੋ, ਆਪਾਂ ਭਵਿੱਖ ਕਿਸ ਤਰ੍ਹਾਂ ਚੀਜ਼ ਨੂੰ ਮੰਨਦੇ ਹਾਂ? ਕਿ ਮੰਨ ਲਓ ਤੁਹਾਡੇ ਕਹਿਣ ਤੋਂ ਭਾਵ ਵੀ ਸਿਆਸਤ 'ਚ ਭਵਿੱਖ ਜਾਂ ਵੈਸੇ ਭਵਿੱਖ?
ਸਿਆਸਤ ਵਿੱਚ।
ਆਪਾਂ ਸਾਰੇ ਭਵਿੱਖ ਦੀ ਆਕਾਂਕਸ਼ਾ ਕਰਦੇ ਹਾਂ, ਬਟ ਕਿਸੇ ਕੋ ਕੋਈ ਇੱਕ ਸ਼ਾਇਰ ਨੇ ਕਿਹਾ ਸੀ ਨਾ ਕਿ ਸਾਮਾਨ 100 ਬਰਸ ਕਾ ਹੈ ਨਾ, ਸੋ ਸਾਹਾਂ ਦਾ ਭਰੋਸਾ ਨਹੀਂ ਇਨਸਾਨ ਨੂੰ, ਉਸ ਤਰ੍ਹਾਂ ਦੀ ਆਕਾਂਕਸ਼ਾ ਨਹੀਂ ਕਰ ਸਕਦੇ। ਬਾਕੀ ਜਿਹੜਾ ਸਿਆਸੀ ਭਵਿੱਖ ਹੈ, ਉਹ ਹਰ ਬੰਦੇ ਦਾ ਸ਼ੌਕ ਹੁੰਦਾ ਹੈ। ਕੁਛ ਇੱਕ ਜਿਹੜੇ ਆਰਟਿਸਟ ਆ, ਉਹ ਆਪਦੇ ਕੈਰੀਅਰ 'ਚ ਜਦੋਂ ਉਹਨਾਂ ਨੂੰ ਲੱਗਦਾ ਕਿ ਹੁਣ ਅਸੀਂ ਇਹ ਕੰਮ ਬਹੁਤ ਕਰ ਲਿਆ, ਸਾਨੂੰ ਸਿਆਸੀ ਤੌਰ ਤੇ ਜਾਣਾ ਚਾਹੀਦਾ, ਔਰ ਸਕਸੈਸਫੁਲ ਵੀ ਹੋ ਜਾਂਦੇ ਆ। ਤੁਸੀਂ ਭਾਰਤ 'ਚ ਪੂਰੇ 'ਚ ਦੇਖੋਗੇ, ਬਹੁਤ ਆਰਟਿਸਟ ਬਹੁਤ ਸਕਸੈਸਫੁਲ ਉਹਨਾਂ ਦਾ ਕੈਰੀਅਰ ਹੈ। ਕੋਈ ਨਹੀਂ।
ਪੁੱਛਣਾ ਚਾਹੁੰਦਾ ਵੀ ਤੁਸੀਂ ਸਿਆਸਤ 'ਚ ਆਉਣਾ ਚਾਹੁੰਦੇ ਹੋ?
ਮੈਂ ਉਹੀ ਦੱਸ ਰਿਹਾ ਉਹਨਾਂ ਨੂੰ ਬਈ ਮੈਂ ਜਿਹੜਾ ਕੰਮ ਕਰ ਰਿਹਾ ਨਾ, ਮੈਨੂੰ ਆਨੰਦ ਬਹੁਤ ਆ ਰਿਹਾ ਇਹਦਾ। ਇੱਕ ਬੰਨ੍ਹਵੀਂ ਜ਼ਿੰਦਗੀ ਹੁੰਦੀ ਹੈ ਜਦੋਂ ਆਪਾਂ ਕਿਤੇ ਜੌਬ ਕਰਦੇ ਆ ਨਾ, ਆਪਾਂ ਸਵੇਰੇ ਜਾਂਦੇ ਹਾਂ ਆਫਿਸ ਤੇ ਸ਼ਾਮ ਨੂੰ ਆਉਂਦੇ ਹਾਂ, ਸਾਡੀਆਂ ਬਹੁਤ ਮਰਜ਼ੀਆਂ ਨਹੀਂ ਹੁੰਦੀਆਂ। ਬਟ ਸੰਗੀਤ ਇੱਕ ਐਸੀ ਚੀਜ਼ ਹੈ ਨਾ, ਇਹਦੇ 'ਚ ਖੁੱਲ੍ਹਾ ਕੰਮ ਹੈ, ਤੁਸੀਂ ਗਾ ਕੇ ਆ ਗਏ ਆਪਦੇ। ਔਰ ਦੂਜਾ, ਅਸੀਂ ਖੇਤਾਂ ਨਾਲ ਬਹੁਤ ਜੁੜੇ ਹੋਏ ਹਾਂ, ਸਾਡੇ ਅੰਦਰ ਕਿਸਾਨੀ ਜਾਂ ਮਜ਼ਦੂਰਾਂ ਲਈ ਪਿਆਰ ਕੁੱਟ-ਕੁੱਟ ਕੇ ਭਰਿਆ। ਜੇ ਮੈਂ ਕੋਈ ਨਿੱਜੀ ਤੌਰ ਤੇ ਸਿਆਸਤ ਜਾਊਂਗਾ ਤਾਂ ਸ਼ਾਇਦ ਉਹ ਚੀਜ਼ਾਂ ਗਾ ਨਹੀਂ ਪਾਊਂਗਾ। ਇਹ ਜ਼ਰੂਰੀ ਨਹੀਂ ਕਿ ਮੈਂ ਕਿਸਾਨੀ ਹਕੂਕ ਲਈ ਜਾਂ ਕਿਸੇ ਮਜ਼ਦੂਰ ਦੀ ਗੱਲ ਕਰਨ ਲਈ ਮੈਂ ਕੋਈ ਧਰਨਾ ਲਾਵਾਂ ਜਾਂ ਮੈਂ ਸੜਕ ਰੋਕਾਂ। ਹਰ ਬੰਦੇ ਦਾ ਪ੍ਰੋਟੈਸਟ ਦਾ ਵੇ ਹੈ, ਮੈਂ ਆਪਦੇ ਗੀਤਾਂ 'ਚ ਗਾ ਸਕਦਾ। ਸੋ ਮੈਨੂੰ ਇਹਦੇ 'ਚ ਆਨੰਦ ਆਉਂਦਾ। ਮੈਂ ਪਿੰਡਾਂ 'ਚ ਆਮ ਲੋਕਾਂ ਦੀ ਗੁਰਬਤ ਦੇਖੀ ਹੈ, ਉਹਨਾਂ ਦੀ ਜ਼ਿੰਦਗੀ ਦੇਖੀ ਹੈ। ਐਸੇ ਘਰ ਵੀ ਦੇਖਿਆ ਮੈਂ ਛੋਟੀ ਉਮਰੇ ਸਾਡੇ ਪਿੰਡਾਂ 'ਚ ਬਈ ਸਵੇਰੇ ਚਾਹ ਜਦੋਂ ਬਣਾਉਂਦੇ ਮਿੱਠਾ ਨਹੀਂ ਹੁੰਦਾ ਸੀ, ਜਿਹਨੂੰ ਆਪਾਂ ਚੀਨੀ ਜਾਂ ਸ਼ੱਕਰ ਕਹਿੰਦੇ ਹਾਂ। ਨੂਣ ਦੀ ਚੁਟਕੀ ਸਿੱਟ ਕੇ ਚਾਹ ਪੀ ਲੈਂਦੇ, ਰਾਤ ਦੀ ਬਾਸੀ ਰੋਟੀ ਖਾ ਲੈਣਾ। ਸੋ ਇਸ ਕਰਕੇ ਮੈਨੂੰ ਲੱਗਦਾ ਇਹ ਦਰਦ ਬਹੁਤ ਵੱਡਾ ਹੈ। ਜੇ ਅਸੀਂ ਗਾ ਹੀ ਲਈਏ ਇਹਨੂੰ ਨਾ, ਤਾਂ ਸਮਝੋ ਜ਼ਿੰਦਗੀ ਸਫਲ ਹੋ ਗਈ।
ਮਤਲਬ ਨਾ ਹੀ ਸਮਝੀਏ ਰਾਜਨੀਤੀ 'ਚ।
ਨਹੀਂ।
ਮੈਨੂੰ ਹੁਣ ਜਿਹੜੇ ਫੀਲਡ 'ਚ ਨੇ, ਉਹ ਸਹੀ ਹੈ।
ਕਿੱਥੇ ਕਰਾਂਗੇ ਰਾਜਨੀਤੀ? ਦੇਖੋ, ਮੰਨ ਲਓ ਤੁਸੀਂ ਸਿਆਸੀ ਤੌਰ ਤੇ ਚੇਅਰਮੈਨ ਬਣ ਗਏ, ਚੇਅਰਮੈਨ ਦੇ ਉੱਤੇ ਫਿਰ ਐਮਐਲਏ, ਐਮਐਲਏ ਦੇ ਜੇ ਤੁਸੀਂ ਐਮਐਲਏ ਬਣ ਗਏ, ਫਿਰ ਤੁਹਾਡੇ ਉੱਤੇ ਚੀਫ ਮਿਨਿਸਟਰ ਸਾਹਿਬ ਹੈ। ਫਿਰ ਜੇ ਤੁਸੀਂ ਚੀਫ ਮਿਨਿਸਟਰ ਬਣ ਗਏ, ਫਿਰ ਸੈਂਟਰ ਗਵਰਨਮੈਂਟ ਹੈ। ਫਿਰ ਜੇ ਤੁਸੀਂ ਸੈਂਟਰ ਗਵਰਨਮੈਂਟ 'ਚ ਕੁਝ ਬਣ ਗਏ, ਫਿਰ ਤੁਹਾਡੇ ਅੱਗੇ ਉਹ ਜਿਹੜਾ ਵਰਲਡ ਫੋਰਮ ਹੈ, ਜਿਹੜੀ ਵੱਡੀ, ਜਿਹਨੂੰ ਕਹਿੰਦੇ ਆ ਵੀ ਜਿਹੜੇ ਦੁਨੀਆ ਚਲਾਉਂਦੇ ਆ ਲੋਕ, ਕਿੱਥੇ ਕੁ ਤੱਕ ਭੱਜੋਗੇ? ਇਹ ਆਪਣੀ ਦੌੜ ਤੇ ਲਾਈਨ ਹੈ ਨਹੀਂ। ਮੈਨੂੰ ਲੱਗਦਾ ਇਹ ਅੱਛੀ ਹੈ, ਅਸੀਂ ਬੜੇ ਅੱਛੇ ਮਾਹੌਲ 'ਚ ਬੈਠੇ ਹਾਂ। ਹੁਣ ਇਹ ਇਸੇ ਤਰ੍ਹਾਂ ਦੇ ਸਵਾਲ ਜੇ ਕੋਈ ਜੰਗ ਬਾਰੇ ਤੁਸੀਂ ਕਿਸੇ ਸਿਆਸੀ ਬੰਦੇ ਨੂੰ ਪੁੱਛੋਗੇ ਤਾਂ ਉਹਦੇ ਹੋਰ ਤਰ੍ਹਾਂ ਦੇ ਜਵਾਬ ਹੋਣਗੇ, ਉਹਦੇ 'ਚ ਅਗਰੈਸ਼ਨ ਹੋਊਗਾ, ਉਹ ਉਸ ਤਰ੍ਹਾਂ ਦੇ ਜਜ਼ਬੇ ਨਾਲ ਗੱਲ ਕਰੂਗਾ।
ਮੈਨੂੰ ਲੱਗਦਾ ਆਪਾਂ ਆਮ ਲੋਕ ਹੈ, ਅੱਛਾ ਸਾਨੂੰ ਪਿੰਡਾਂ 'ਚ ਰਹਿਣਾ ਚੰਗਾ ਲੱਗਦਾ।
ਮਾਨ ਸਾਹਿਬ, ਤੁਸੀਂ ਕਿਸਾਨ ਅੰਦੋਲਨ ਨੂੰ ਬੜਾ ਸਪੋਰਟ ਕੀਤਾ। ਜਿਸ ਤਰ੍ਹਾਂ ਦੇ ਹੁਣ ਹਾਲਾਤ ਨੇ, ਕਿਸਾਨ ਅੰਦੋਲਨ ਨੂੰ ਚੱਕ ਦਿੱਤਾ ਗਿਆ, ਹੁਣ ਕਿਵੇਂ ਦੇਖਦੇ ਹੋ ਤੁਸੀਂ ਐਮਐਸਪੀ ਨੂੰ ਲੈ ਕੇ ਜਿਹੜੇ ਕਿਸਾਨ ਜਿਹੜੇ ਨੇ, ਕਿਸਾਨ ਜਥੇਬੰਦੀਆਂ ਨੇ ਕੋਸ਼ਿਸ਼ ਕਰ ਰਹੀਆਂ ਨੇ, ਲੇਕਿਨ ਕੋਈ ਵੀ ਸਰਕਾਰ ਕੋਈ ਹੱਥ ਪੱਲਾ ਨਹੀਂ ਫੜਾ ਰਹੀ।
ਦੇਖੋ, ਜਿੱਦਾਂ ਹੁਣ ਤੁਸੀਂ ਪੱਤਰਕਾਰ ਹੋ ਤੇ ਮੈਂ ਵੀ ਹੱਕਾਂ ਦੀ ਗੱਲ ਕਰਦਾ ਹਮੇਸ਼ਾ। ਤੁਸੀਂ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਕਿਸੇ ਗਰੀਬ ਦੀ ਗੱਲ ਚੱਲੇ, ਤੁਸੀਂ ਵੀ ਵੱਧ ਚੜ੍ਹ ਕੇ ਆਪਣੇ, ਹਾਲਾਂਕਿ ਤੁਹਾਨੂੰ ਬਹੁਤ ਸਫ਼ਰ ਕਰਨਾ ਪੈਂਦਾ ਹੈ, ਕਈਆਂ ਦੇ ਚੈਨਲ ਅੜਾ ਦਿੱਤੇ ਜਾਂਦੇ ਆ, ਪਰਚੇ ਵੀ ਹੋ ਜਾਂਦੇ ਆ। ਪ੍ਰੋਬਲਮ ਆ ਇਹ ਕੱਲੀਆਂ, ਇੱਕ ਪਾਸੇ ਤਾਂ ਚਲੋ ਸਰਕਾਰ ਦਾ ਥਾਟ ਹੈ ਕਿ ਅਸੀਂ ਨਹੀਂ ਐਮਐਸਪੀ ਦੇਣੀ, ਪਰ ਜਿਹੜੇ ਕਿਸੇ ਵੀ ਅੰਦੋਲਨ ਨੂੰ ਜਾਂ ਧਰਨੇ ਨੂੰ ਲੀਡ ਕਰਨ ਲਈ ਬੰਦੇ ਚਾਹੀਦੇ ਆ, ਪਰ ਬੰਦਾ ਇੱਕ ਹੋਵੇ, ਦੋ ਹੋਵੇ, 10 ਹੋਵੇ। ਤੁਸੀਂ ਤੇ ਮੈਂ, ਮੰਨ ਲਓ ਤੁਸੀਂ ਕਿਸੇ ਧਰਨੇ ਜਾਣਾ, ਤੁਸੀਂ ਕਿਹਦੇ ਨਾਲ ਜਾਓਗੇ? ਉਹ ਸਾਡੇ 70 ਹੋ ਗਈਆਂ ਉਹਨਾਂ ਦੀ ਜਿਹੜੀਆਂ ਯੂਨੀਅਨ ਹੈ, ਬੰਦਾ ਕੀ ਕਰੂਗਾ? ਆਮ ਬੰਦਾ ਫਸ ਜਾਂਦਾ ਨਾ। ਤੁਸੀਂ ਤੇ ਮੈਂ ਜਜ਼ਬਾਤੀ ਲੋਕ ਹੈ, ਅਸੀਂ ਗੁਰਬਤ, ਜਿਹੜੀ ਲੋਕ ਗੁਰਬਤ ਦੀ ਜ਼ਿੰਦਗੀ ਜਿਉਂਦੇ ਆ, ਅਸੀਂ ਚਾਹੁੰਦੇ ਉਹਨਾਂ ਦਾ ਪੱਧਰ ਉੱਚਾ ਹੋਵੇ। ਜਾਂ ਕਿਸੇ ਪਿੰਡ 'ਚ ਪਾਣੀ ਨਹੀਂ ਚੰਗਾ ਕਿਉਂਕਿ ਪੱਤਣ ਥੱਲੇ ਜਾ ਰਿਹਾ, ਅਸੀਂ ਚਾਹੁੰਦੇ ਹਾਂ ਪਾਣੀ ਤਾਂ ਯਾਰ ਸਭ ਨੂੰ ਮਿਲੇ, ਕਮ ਸੇ ਕਮ ਜੇ ਪਿਓਰ ਪਾਣੀ ਮਿਲੂ। ਦੇਖੋ, ਸਾਡੇ ਮੁਲਕ 'ਚ ਜੇ ਸਾਫ਼ ਪਾਣੀ ਵੀ ਸਾਨੂੰ ਮਿਲੀ ਜਾਵੇ ਨਾ, ਤਾਂ ਅਸੀਂ ਲੋਕ ਸੁੱਕੀ ਰੋਟੀ ਨਾਲ ਵੀ ਚੰਗੀ ਜ਼ਿੰਦਗੀ ਗੁਜ਼ਾਰ ਸਕਦੇ ਹਾਂ, ਕਿਉਂਕਿ ਇੱਥੋਂ ਦੀ ਪੌਣ ਪਾਣੀ ਹਵਾ ਬਦਲਵੇਂ ਰੂਪ 'ਚ ਸਾਨੂੰ ਮਿਲਦਾ, ਗਰਮੀ ਵੀ ਹੈ, ਠੰਡ ਵੀ ਹੈ। ਬਟ ਆਮ ਬੰਦਾ ਫਸ ਜਾਂਦਾ ਵਿਚਾਰਾ, ਕਿੱਥੇ ਜਾਵੇ? ਇੱਕ ਕੋਈ ਮੂਹਰੇ ਹੁੰਦੀ ਹੈ, ਕੋਈ ਐਸੋਸੀਏਸ਼ਨ ਜਾਂ ਯੂਨੀਅਨ ਮੂਹਰੇ ਹੁੰਦੀ ਹੈ, ਤਾਂ ਬਾਅਦ ਚੋਂ ਫਿਰ ਰੌਲਾ ਪੈ ਜਾਂਦਾ ਵੀ ਇਹ ਤਾਂ ਗਲਤ ਸੀ ਜੀ, ਤੇ ਬੰਦਾ ਕਿੱਧਰ ਜਾਵੇ? ਇਸ ਕਰਕੇ ਆਮ ਬੰਦਾ ਬਹੁਤ ਕਨਫਿਊਜ਼ਡ ਹੈ। ਹਰ ਬੰਦਾ ਜਜ਼ਬਾਤੀ ਤੌਰ ਤੇ ਹੱਕ ਹਕੂਕ ਦੀ ਗੱਲ ਕਰਦਾ, ਬਟ ਉਹਨਾਂ ਕੋਲ ਰਾਹ ਨਹੀਂ ਹੁੰਦਾ ਜਾਂ ਫਾਰਮੈਟ ਨਹੀਂ ਹੁੰਦਾ।